ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦਵਾਈ ਬਣਾਵਾਂਗੇ ਸਿਰ ਦੁਖਦੇ ਤੋਂ, ਨਾਲੇ ਰੇਸ਼ੇ ਤੋਂ ਵੀ, ਰੇਸ਼ੇ ਨੂੰ ਵੀ ਚੰਗੇ ਹੈ। ਹਾਂ, ਸੌ ਗ੍ਰਾਮ ਛੋਲੇ ਹੈ, ਪੰਜਾਹ ਗ੍ਰਾਮ ਖਸਖਸ ਹੈ, ਪੰਜਾਹ ਗ੍ਰਾਮ ਬਦਾਮ ਹੈ, ਸੌ ਗ੍ਰਾਮ ਸ਼ੱਕਰ ਹੈਗੀ। ਅਤੇ ਇਹਨਾਂ ਨੂੰ ਆਪਾਂ ਪਹਿਲਾਂ ਛੰਡ ਲਾਂਗੇ। ਅਤੇ ਇਹ ਚੀਜ਼ ਵੀ ਹੈ ਛਿਲਕੇ ਵਾਲੇ ਛੋਲੇ, ਵੀ ਦੂਜੇ ਨਹੀਂ ਆਪਾਂ ਲੈ ਲਏ, ਉਹਨਾਂ 'ਚ ਤਾਕਤ ਘੱਟ ਹੁੰਦੀ ਹੈ। ਇਸ ਇਹੀ ਪਾਉਣੇ ਚਾਹੀਦੇ ਹੈ, ਪਰ ਕਈ ਉਹ ਵੀ ਪਾ ਲੈਂਦੇ ਹੈ, ਪਾ ਸਕਦੇ ਆ ਤਾਂ ਅਤੇ ਪਰ ਤਾਕਤਵਰ ਇਹ ਦੱਸੇ ਜ਼ਿਆਦੇ। ਅਤੇ ਛਿੱਕਾਂ ਛੁੱਕਾਂ ਵੀ ਆਉਂਦੀਆਂ ਹੋਣ, ਫਿਰ ਛਿੱਕਾਂ ਵੀ ਹਟ ਜਾਂਦੀਆਂ, ਰੇਸ਼ਾ ਵੀ ਸੁੱਕ ਜਾਂਦਾ ਇਹਦੇ ਨਾਲ। ਹੁਣ ਆਪਾਂ ਥੋੜ੍ਹਾ ਛੰਡਾਂਗੇ ਇਹਨਾਂ ਨੂੰ, ਬਾਹਲਾ ਨਹੀਂ ਆਪਾਂ ਛਿਲਕਾ ਲਾਹੁੰਦੇ ਇਹਨਾਂ ਤੋਂ। ਜਿਹੜਾ ਲਹਿੰਦਾ ਲਹਿੰਦਾ ਛਿਲਕਾ ਲੱਥਾ ਲੱਥਾ ਉਹੀ ਕੱਢਾਂਗੇ, ਹੋਰ ਨਹੀਂ ਲਾਹੁੰਦੇ ਆਪਾਂ। ਵਿੱਚੋਂ ਕੋਈ ਰੋੜ ਰੂੜ ਵੀ ਦੇਖਾਂਗੇ, ਕਈ ਵਾਰ ਕੋਈ ਹੋਰ ਚੀਜ਼ ਹੁੰਦੀ ਹੈ ਕੋਈ ਵਿੱਚ ਰੋੜ ਰੂੜ ਮਾੜਾ ਮੋਟਾ। ਨਿਗਾਹ ਤੋਂ ਵੀ ਬਹੁਤ ਚੰਗੇ ਆ ਇਹ, ਨਿਗਾਹ ਨਾ ਟਿਕਦੀ ਹੋਵੇ, ਜੇ ਕਿਸੇ ਨੇ ਅੱਖਾਂ ਬਣਾਈਆਂ ਤਾਂ ਨਿਗਾਹ ਨਾ ਟਿਕਦੀ ਹੋਵੇ ਤਾਂ ਇਹ ਖਾ ਲੇ, ਨਿਗਾਹ ਟਿਕ ਜਾਂਦੀ ਹੈ। ਊਂ ਵੀ ਖਾ ਸਕਦਾ ਘੱਟ ਨਿਗਾਹ ਵਾਲਾ ਵੀ, ਅਤੇ ਵੀ ਫਿਰ ਨਿਗਾਹ ਤੋਂ ਬਹੁਤ ਚੰਗੀ ਚੀਜ਼ ਹੈ ਇਹ। ਹੁਣ ਆਪਾਂ ਇਹਨੂੰ ਜੱਗ 'ਚ ਪਾਵਾਂਗੇ। ਇਹਨਾਂ ਨੂੰ ਆਪਾਂ ਪੀਹ ਲਿਆਵਾਂਗੇ। ਛੋਲੇ ਆਪਾਂ ਪੀਹ ਲਏ ਐ, ਬਾਹਲੇ ਬਰੀਕ ਨਹੀਂ ਕਰੇ, ਥੋੜ੍ਹੇ ਜਿਹੇ ਮੋਟੇ ਹੀ ਰੱਖੇ ਐ। ਅਤੇ ਇਹਨੂੰ ਆਪਾਂ ਡੋਂਗੇ 'ਚ ਪਾ ਲਾਂਗੇ। ਹੁਣ ਆਪਾਂ ਬਦਾਮ ਪਾਵਾਂਗੇ ਅਤੇ ਖਸਖਸ ਪਾਵਾਂਗੇ, ਇਹ ਦੋਨੇ ਇਕੱਠੇ ਪੀਹ ਲਿਆਵਾਂਗੇ ਆਪਾਂ। ਹੁਣ ਆਪਾਂ ਬਦਾਮ ਅਤੇ ਖਸਖਸ ਵੀ ਪੀਹ ਲਏ ਹੈਗੇ, ਅਤੇ ਹੁਣ ਆਪਾਂ ਇਹ ਵੀ ਵਿੱਚੇ ਡੋਂਗੇ ਦੇ ਪਾ ਦਿਆਂਗੇ। ਹੁਣ ਆਪਾਂ ਸ਼ੱਕਰ ਪਾਵਾਂਗੇ।
ਇਹਨੂੰ ਆਪਾਂ ਰਲਾ ਦਿਆਂਗੇ। ਕੋਈ ਕੋਈ ਦਾਣਾ ਜ਼ਿਆਦਾ ਥੋੜ੍ਹਾ ਜਿਹਾ ਮੋਟਾ ਰਹਿ ਗਿਆ, ਕੋਈ ਵਧੀਆ ਰਹੂ ਫਿਰ ਵੀ ਕੋਈ ਗੱਲ ਨਹੀਂ। ਜਾੜ ਥੱਲੇ ਆਇਆ ਤਾਂ ਵਧੀਆ ਆਉਂਦੀ ਹੈ ਵੀ ਬਦਾਮ ਪਾਏ ਹੋਏ ਹੈ। ਜੇ ਬਾਹਲੇ ਬਰੀਕ ਹੋ ਜਾਣਾ ਲੱਗਦਾ ਵੀ ਬਦਾਮ ਪਾਏ ਨਹੀਂ। ਹੁਣ ਆਪਾਂ ਘਿਓ ਗਰਮ ਕਰਕੇ ਰੱਖ ਲਿਆ ਸੀਗਾ ਅਤੇ ਹੁਣ ਆਪਾਂ ਘਿਓ ਪਾਵਾਂਗੇ ਥੋੜ੍ਹਾ ਜਿਹਾ। ਦੇਸੀ ਘਿਓ ਹੈ, ਕਿਉਂ ਜੇ ਸੁੱਕੇ ਖਾਵਾਂਗੇ ਫਿਰ ਫੱਕੀ ਚੜ੍ਹ ਜਾਂਦੀ ਹੈ ਅਤੇ ਥੋੜ੍ਹੇ ਜਿਹੇ ਝੱਸਣੇ ਚਾਹੀਦੇ ਹੈ ਘਿਓ 'ਚ ਕਿ ਫਿਰ ਫੱਕੀ ਨਹੀਂ ਚੜ੍ਹਦੀ ਖਾਣ ਲੱਗਿਆ। ਕਈ ਵਾਰ ਹੱਥ ਹੁੱਥ ਆ ਜਾਂਦਾ ਹੈਗਾ ਸੁੱਕਿਆਂ ਦਾ ਤਾਂ। ਹੁਣ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਲਾਂਗੇ। ਇਹ ਜਦੋਂ ਖਾਵਾਂਗੇ ਆਪਾਂ ਅਤੇ ਉਦੋਂ ਵੇਖ ਲਾ ਵੀ ਸਿਰ ਸੁਰ ਵੀ ਨਹੀਂ ਦੁਖਦਾ ਗਾ ਅਤੇ ਨਿਗਾਹ ਵੀ ਟਿਕ ਜਾਂਦੀ ਹੈ ਬਹੁਤ ਵਧੀਆ। ਪਤਾ ਲੱਗਦਾ ਕੋਈ ਅੱਠ ਦਸ ਦਿਨਾਂ 'ਚ ਖਾਈ ਜਾਗੇ ਫਿਰ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਹੁਣ ਸਿਰ ਵੀ ਨਹੀਂ ਦੁਖਦਾ ਅਤੇ ਨਿਗਾਹ ਵੀ ਟਿਕੀ ਹੋਈ ਹੈ। ਆਪਾਂ ਦਵਾਈ ਬਣਾ ਲਈ ਸਿਰ ਦੀ। ਹੁਣ ਆਪਾਂ ਇਹਨੂੰ ਕਿਸੇ ਡੱਬੇ ਇਸ ਡੱਬੇ 'ਚ ਪਾ ਲਾਂਗੇ ਅਤੇ ਇਹ ਇਹਦੇ ਨਾਲ ਨਾਲ ਕੋਈ ਵੀ ਖਾ ਸਕਦਾ ਹੈ, ਜਵਾਕ ਵੀ ਖਾ ਸਕਦੇ ਆ ਛੋਟੇ ਅਤੇ ਸਿਆਣਾ ਬੰਦਾ ਵੀ ਖਾ ਸਕਦਾ ਹੈ। ਸਿਆਣੇ ਬੰਦੇ ਨੇ ਤਾਂ ਖਾਣੇ ਹੀ ਖਾਣੇ, ਬੱਚਿਆਂ ਨੂੰ ਵੀ ਖਾ ਖਵਾ ਦੇਈਏ ਤਾਂ ਕੋਈ ਇਹਦਾ ਵਧੀਆ ਰਹਿੰਦਾ। ਬੱਚੇ ਦਾ ਫਿਰ ਗਾਂਹ ਤੋਂ ਸਿਰ ਨਹੀਂ ਦੁਖਦਾ ਜੇ ਬੱਚਿਆਂ ਨੂੰ ਖਵਾਈਏ ਛੋਟਿਆਂ ਨੂੰ। ਬੱਚੇ ਨੂੰ ਇੱਕ ਚਮਚਾ ਦੇਣਾ ਚਾਹੀਦਾ ਅਤੇ ਜਿਹੜਾ ਸਿਆਣਾ ਬੰਦਾ ਉਹ ਦੋ ਚਮਚੇ ਲੈ ਲਵੇ। ਬਹੁਤ ਵਧੀਆ ਚੀਜ਼ ਹੈ ਇਹ। ਜ਼ਿਆਦਾ ਘਿਓ 'ਚ ਨਹੀਂ ਆਪਾਂ ਭੁੰਨਣਾ ਇਹ, ਅਤੇ ਵੀ ਘਿਓ ਊਂ ਗਰਮ ਕਰਕੇ ਵੀ ਆਪਾਂ ਉਹ ਹੱਥਾਂ ਨਾਲ ਇਹ ਝੱਸ ਲੈਣਾ ਹੈ। ਤੜਕੇ ਚਾਹ ਨਾਲ ਜ਼ਰੂਰ ਯਾਦ ਨਾਲ ਖਾਵੇ ਅਗਲਾ, ਵੀ ਯਾਦ ਕਰਕੇ ਵੀ ਮੈਂ ਦਵਾਈ। ਕਈਆਂ ਦੀ ਤਾਂ ਦਵਾਈ ਬਣੀ ਰਹਿੰਦੀ ਹੈ, ਚਾਹ ਵੇਲੇ ਭੁੱਲ ਜਾਂਦੇ ਆ, ਆਖਦੇ ਸਾਡੇ ਤਾਂ ਬਣੀ ਰਹੇਗੀ। ਨਿਰਣੇ ਕਾਲਜੇ ਜ਼ਿਆਦਾ ਅਸਰ ਕਰਦੀ ਹੈ, ਇਸ ਤਰ੍ਹਾਂ ਹੀ ਹੈ, ਊਂ ਵੀ ਦਿਨੇ ਵੀ ਖਾ ਸਕਦਾ ਅਗਲਾ।
ਬੱਚੇ ਨੂੰ ਤਾਂ ਇੰਨੀ ਕੁ ਖਵਾ ਦੇ ਚਮਚੇ ਚੋਂ, ਸਿਆਣਾ ਬੰਦਾ ਦੋ ਚਮਚੇ ਖਾ ਸਕਦਾ ਇੰਨੇ ਇੰਨੇ। ਚਮਚਾ ਵੀ ਆਪਾਂ ਵਿੱਚੇ ਹੀ ਰੱਖ ਦਿੰਦੇ ਹਾਂ ਕਿ ਕਈ ਵਾਰ ਚਮਚਾ ਨਹੀਂ ਛੇਤੀ ਛੇਤੀ ਭੁੱਲ ਜਾਂਦੇ ਹਾਂ ਵੀ ਚਮਚਾ ਹੈ ਨਹੀਂ ਕੋਲੇ, ਚਮਚਾ ਵੀ ਵਿੱਚੇ ਰੱਖਿਆ ਹੋਇਆ। ਅਤੇ ਬਹੁਤ ਵਧੀਆ ਚੀਜ਼ ਹੈ ਇਹ, ਸਿਆਲਾਂ 'ਚ ਲੋਕ ਖਾਂਦੇ ਹੈ। ਵੀ ਇਸ ਤਰ੍ਹਾਂ ਕੋਈ ਖਾਵੇ ਤਾਂ ਸਿਰ ਨਹੀਂ ਦੁਖਦਾ, ਜੇ ਕਿਸੇ ਨੂੰ ਜ਼ਿਆਦਾ ਛਿੱਕਾਂ ਲੱਗੀਆਂ, ਛਿੱਕਾਂ ਵੀ ਹਟ ਜਾਂਦੀਆਂ ਇਹਦੇ ਨਾਲ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਇਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।